ਕਹਿੰਦਾ ਉਹ ਚਲਾਉਂਦਾ ਸਤੁਸੀਨ ਆਲੋ ਲੋਲੇ ਲੈ ਮੈ ਨਾਲੀਆਂ ਭਾਈ ਤੁਸੀਂ ਵੀ ਨਾਲੋ ਹਾ ਨਾ ਪਰਵਾਹ ਤੁਸੀਂ ਲੈ ਮੈ ਨਾਲ ਭਾਈ ਬਾਕੀਆਂ ਦੇ ਨੂੰ ਮਿੱਠਾ ਕਰਾਓ ਨਾਲ ਕੋਈ ਨਹੀਂ ਕਰਾਉਣਾ ਫਿਰ ਵਧੀਆ ਤਰੀਕੇ ਦੀ ਖਬਰ ਭਾਂਦੀ ਮੈਂ ਨਹੀਂ ਖਾਦ ਲੈਂਦਾ ਸਾਰੀ ਸਰਕਾਰ ਦੇ ਨਾਮ ਤੇ ਪਰ ਇਹ ਉਹ ਵਾਈਸ ਆ। ਆਜੂ ਕੀ ਅੱਜ ਜੀ ਮੇਰਾ ਨਾ ਬੈਜ ਨਾ ਸਕਾ ਜੀ ਤੇ ਮੈਂ ਲక్ష్ਮੀਪੁਰ 88 ਫੁੱਟ ਦਾ ਰਹਿਣ ਵਾਲਾ ਕਾ ਜੀ ਤੇ 11 ਮਹੀਨੇ ਤੋਂ ਗਵਾਚਿਆ ਸੀ ਬੱਚਾ ਇਹ ਸਾਡੇ ਕੋਲ ਆ ਗਿਆ ਜੀ ਵਾਪਸ ਅਈ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ ਛੱਡ ਗਿਆ ਐਨ ਜੀਓ ਵਾਲੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤੋ ਪੁਲਿਸ ਦੇ ਹਵਾਲੇ ਕਰ ਦੋਵੇ ਜਾਂ ਕਿਸੇ ਐਨ ਜੀਓ ਦੇ ਹਵਾਲੇ ਕਰ ਦੋਵੇ ਯਾਉ ਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੇਵੇ ਬਸ ਅਹੀ ਬੇਨਤੀ ਕਰਾਂਗਾ 사ਸੀ ਦਾ ਕਿੰਨੀ ਦਿਨ ਬਾਅਦ ਲੱਭਾ ਤੇ ਸਰ ਜੀ 11 ਮਹੀਨੇ ਬਾਅਦ ਮਿਲਿਆ ਜੀ ਕਿੱਥੋਂ ਗਵਾਚਾ ਸੀ ਤੇ ਕਿੱਥੇ 88 ਫੁੱਟ ਤੋਂ ਗਵਾਚਿਆ ਸੀ ਜੀ 88 ਫੁੱਟ ਤੋਂ ਗਵਾਚਿਆ ਸੀ ਹਾਂਜੀ ਸਰ ਜੀ ਅੱਜ ਉਹ ਜੀ ਥਾਣੇ ਆਇਓ ਕਿਸ ਤਰ੍ਹਾਂ ਮਤਲਬ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਜੀ ਮੈਂ ਜੀ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਸ਼ਾਸਨ ਦਾ ਪੁਲਿਸ ਵਿਭਾਗ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਉਹਨਾਂ ਨੇ ਬੜੀ ਹੈਲਪ ਸਾਡੀ ਕੀਤੀ ਹੈ ਐਂਜੂ ਵਾਲੇ ਨੇ ਸਾਡੀ ਬੜੀ ਹੈਲਪ ਕੀਤੀ ਹੈ ਜੀ ਸਾਡੇ ਤੋਂ ਸਾਨੂੰ ਕਿਸੇ ਤੋਂ ਕੋਈ ਸ਼ਿਕਵਾ ਗਿਲਾ ਨਹੀਂ ਅੱਜ ਤੁਸੀਂ ਮੂੰਹ ਮਿੱਠਾ ਕਰਵਾ ਕੋਈ ਖੁਸ਼ੀ ਦੀ ਕੋਈ ਉਹ ਨਹੀਂ ਗਈ ਜੇ ਪਰਿਵਾਰ ਚ ਕਿੰਨਾ ਖੁਸ਼ੀ ਦਾ ਮਾਹੌਲ ਹੈ ਜੀ ਮੈਂ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ ਜਿਹੜਾ ਵੀ ਘਰ ਆ ਰਿਹਾ ਸਾਰੇ ਪੁੱਛ ਕੇ ਜਾ ਰਹੇ ਹਾਲ ਚਾਲ ਬੱਚਾ ਮਿਲ ਗਿਆ ਸ਼ੁਕਰ ਹੈ ਸਹੀ ਸਲਾਮਤ ਬਿਲਕੁਲ ਸਰ ਜੀ ਹਾਂ ਜੀ ਸਰ ਜੀ ਬਹੁਤ ਸਹੀ ਸਲਾਮਤ ਉਹਨੇ ਵੀ ਬੜਾ ਦੇਖਭਾਲ ਕੀਤਾ ਵਾ ਬੱਚੇ ਦਾ ਤੇ ਤੁਹਾਡੇ ਸਾਹਮਣੇ ਹੈਗਾ ਜੇ ਬੱਚਾ ਜੇ ਕਿਸੇ ਨੇ ਕੋਈ ਮਾਰਿਆ ਕੋਟਿਆ ਹੁੰਦਾ ਤੇ ਇਹਦੀ ਹਾਲਤ ਇਦਾਂ ਨਹੀਂ ਹੋਣੀ ਸੀਗੀ ਓਕੇ ਮਾਸੇ ਗੋ ਮਾਦਾ ਕਹਾਂ ਪਾ ਮੈਂ ਨਾ ਖੇਡਣ ਡਿਆ ਹਾਂ ਤੇ ਖੇਡਦੇ ਖੇਡਦੇ ਨਾ ਮੈਂ ਅੱਗੇ ਚਲਾ ਗਿਆ ਮੈਨੂੰ ਰਾਹ ਦਾ ਚਤਾ ਭੁੱਲ ਗਿਆ ਹਾਂ ਤੇ ਮੈਂ ਰੌਂਡਾ ਪਿਆ ਫੇਰ ਕੀ ਹੋਇਆ ਸੀ ਫੇਰ ਤੇ ਮੈਂ ਰੌਂਡਾ ਪਿਆ ਤੇ ਇੱਕ ਵੀਰ ਆ ਕੇ ਕਹਿੰਦਾ ਮੈਨੂੰ ਕਹਿੰਦਾ ਕਿ ਰੋਕੀ ਗੱਲ ਆ ਤੈਨੂੰ ਡਰੋਨ ਕਿਉਂ ਢਿਆਂ ਮੈਂ ਡਰੋਨ ਕਿਉਂ ਢਿਆਂ ਤੂੰ ਮੈਂ ਕਿਹਾ ਮੈਂ ਆਪਣੇ ਘਰ ਦਾ ਚਿੱਤਾ ਭੁੱਲ ਗਿਆ ਮੈਂ ਗਲੀ ਦਾ ਵਿੱਚੋਂ ਤਾਂ ਭੁੱਲ ਗਿਆ ਆ ਤੇ ਮੈਨੂੰ ਆਪਣੇ ਘਰ ਲੈ ਚੱਲੋ ਜਲ ਮੇਰੇ ਮਾਪਿਆਂ ਨੂੰ ਮਿਲ ਜਾਣਗੇ ਤਦ ਮੈਂ ਕੱਲ ਮੈਂ ਛੱਡ ਜਾ ਮਾਰਿਆ ਮੁਰੇ ਦੀ ਰੋਟੀ ਪਾਣੀ ਸਾਰੇ ਸਹੀ ਸਾਰਾ ਸਹੀ ਸੀ ਹੁਣ ਅੱਜ ਕੋਈ ਆਪਣੇ ਪਰਿਵਾਰ ਕੋਈ ਕਿ ਕਿੰਨੇ ਕਿ ਕਿੰਨੀ ਖੁਸ਼ੀ ਮਿਲੀ ਹੈ ਜੀ ਤੁਹਾਡੇ ਮਾ ਆਪਣੇ ਬੜੀ ਖੁਸ਼ੀ ਮਿਲੀ ਹੈ ਕਿੰਨੇ ਚਿਰ ਬਾਅਦ ਆਏ ਹੋ ਹਾਂਜੀ ਹਾਂ 11 ਮਹੀਨੇ ਬਾਅਦ 11 ਮਹੀਨੇ ਬਾਅਦ ਆਏ ਹਾਂ ਅੱਜ ਥਾਣੇ ਦੀ ਪ੍ਰਸ਼ਾਸਨ ਦਾ ਪੁਲਿਸ ਦਾ ਕਿੰਦਾ ਧੰਨਵਾਦ ਕਰਦੇ ਤੇ ਆ ਕੇ ਮੰਮੀ ਨੂੰ ਪਛਾਣ ਲਿਆ ਸਰ ਬਸ ਮੰਮਾ ਮੰਮੀ ਨੂੰ ਪਛਾਣ ਲਿਆ ਸੀ ਬੜਾ ਵਧੀਆ ਜਿਹੜਾ ਬੱਚਾ ਬਚਾਇਆ ਸੀ ਉਹ ਲੱਗਾ ਕਿਹੜੀ ਜਗ੍ਹਾ ਤੋਂ ਕਿਤੋਂ ਲੈਣਗੇ ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ ਇਹ ਘੁੰਮ ਆਇਆ ਸੀ ਆਪਣੇ ਲక్ష్ਮੀ ਵਿਹਾਰ 88 ਫੁੱਟ ਤੋਂ ਆਪਣੇ ਮਾਸਦੇ ਘੜਾਇਆ ਸੀ ਉੱਥੋਂ ਚ ਲੱਗਿਆ ਸੀ ਤੇ ਇਹਨੂੰ ਆਪਣੇ ਸਸਤਾ ਵਾਲੇ ਲੱਭ ਕੇ ਹਨ ਦਿੱਤਾ ਸੀ ਗਾਂ ਹੀ ਲਿਆਂਦਾ ਜੀ ਇਹ ਕਿੰਨੇ ਚਿਰ ਬਾਅਦ ਲੱਗਿਆ ਜੀ ਇਹ ਸਾਲ ਬਸ ਸਾੜੀ ਹੋ ਗਿਆ ਜੀ 20 10 2023 ਦਾ ਗਿਆ ਕਰ ਸਰਨ ਦੱਸਿਆ ਕਿੱਥੇ ਚਲ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਨਹੀਂ ਆਂਦਾ ਜੀ ਮੈਨੂੰ ਪਤਾ ਨਹੀਂ ਲੱਗਾ ਕੁਝ ਵੀ ਮੈਂ ਇਥੋਂ ਬਹਿ ਕੇ ਕਿਦੀ ਕਿਸ ਨਾ ਕਿਸ ਦੀ ਕਿਸ ਨਾ ਉਹ ਚਲ ਗਿਆ ਡੇਰਾ ਬਾਬਾ ਨਾਨਕਾ ਲਓ ਉਧਰੋਂ ਫਿਰ ਕਿਸੇ ਦੇ ਘਰ ਰੱਖ ਲਿਆ ਉਹਨੇ ਰੋਟੀ ਪਾਣੀ ਖਾਂਉਂਦੇ ਰਹੇ ਜਿਹਨੂੰ ਨੂੰ ਪਤਾ ਨਹੀਂ ਬੁੜਾ ਸਿੱਧਾ ਹੋਣ ਕਰਕੇ ਨਾ ਮੜਾ ਜਿਹਾ ਦਿਮਾਗ ਦੇ ਤੌਰ ਤੇ ਤੈਨੂੰ ਪਤਾ ਨਹੀਂ ਫਿਰ ਮਾਂ ਪਿਓ ਦੇ ਨਾਂ ਦਾ ਨਹੀਂ ਪਤਾ ਕਿੰਨੀ ਕੁ ਉਮਰ ਹੈ ਜੀ ਇਹਦੀ ਉਮਰ ਆ ਗਈ ਕਰੀਬ 10 ਕੇ ਸਾਢੇ 10-12 ਸਾਲ ਇਹਦੀ ਮਾਤਾ ਪਿਤਾ ਆਏ ਤੁਹਾਡੇ ਕੋਲ ਇੱਥੇ ਹਾਂਜੀ ਹਾਂਜੀ ਮਾਤਾ ਪਿਤਾ ਆਏ ਜੀ ਮਾਤਾ ਪਿਤਾ ਮਾਸੀ ਮਾਸੂ ਸਾਰੇ ਆਏ ਆ ਕਿ ਕਿੰਨੀ ਕੁ ਕਾਮਯਾਬੀ ਸਮਝਦੇ ਕੋਈ ਪੁੱਛਣਾ ਸਰਦਰ ਕੋਈ ਵੀ ਜਿੰਨਾ ਜੀ ਨਹੀਂ ਵਧੀਆ ਕੰਮ ਕੀਤਾ ਪੁੱਛਣਾ ਆਪਣੀ ਨੇ ਤੇ ਇਹਦੇ ਵਿੱਚ ਇਹਦੇ ਮਾਪਿਓ ਨੂੰ ਮਿਲ ਗਿਆ ਬੱਚਾ ਜੀ ਬੱਚਾ ਆਪਣਾ ਲੈ ਚਲੇ ਆਉ ਠੀਕ ਤੇ ਕਿਸ ਤਰ੍ਹਾਂ ਇਹਦੀ ਭਾਲ ਕੀਤੀ ਜੀ ਤੁਸੀਂ ਭਾਲ ਇਹਦੀ ਪਿੰਡਾਂ ਜ ਜਾ ਜਾ ਕੀਤੀ ਬੜਿਆ ਪਿੰਡਾਂ ਜੇ ਕਦੀ ਕਿਸੇ ਪਿੰਡ ਕਦੀ ਕਿਸੇ ਪਿੰਡ ਕਰਦੇ ਰਹੇ ਅਸੀਂ ਲਿਆ ਥੋੜਾ ਜਿਹਾ ਬਾਕੀ ਗਾਂ ਮੇਰੇ ਜੋ ਹਾਈਵੇ ਤੇ ਪਤਾ ਨਹੀਂ ਲੱਗਦਾ ਕੋਈ ਕਿੱਧਰ ਨੂੰ ਚਲ ਗਿਆ ਕਿੱਧਰ ਨੂੰ ਚਲ ਗਿਆ ਇਹਨੇ ਦੱਸਿਆ ਜਿਹਦੇ ਕੋਲ ਸੀ ਕਿਨ ਕਿਸੇ ਨੇ ਕਿਸੇ ਨੂੰ ਕੁੱਟਿਆ ਵਗੈਰਾ ਨਹੀਂ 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 ਕੋਈ ਕੁੱਟ ਮਾਰ ਨਹੀਂ ਕੀਤੀ ਗਈ ਨੇ ਬੜਾ ਸਹੀ ਸਲਾਮਤ ਹੈ ਜੀ ਬੱਚਾ ਬੱਚਾ ਸਹੀ ਸਲਾਮਤ ਹੈ ਤੇ ਕਈ ਬੱਚੇ ਇਦਾਂ ਦੇ ਕਾਫੀ ਖਬਰਾਂ ਆ ਰਹੀਆਂ ਜਿਹੜੇ ਬੱਚੇ ਗਵਾਚ ਰਹੇ ਆ ਕੀ ਮੈਸੇਜ ਦੇਣਾ ਚਾਹੋਗੇ ਦੇ ਲੋਕਾਂ ਨੂੰ ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਨਾ ਬੱਚਿਆਂ ਨੂੰ ਰੱਖੋ ਇਦਾਂ ਆਪਣੇ ਨਾਲ ਜੇ ਤੁਹਾਨੂੰ ਕਿਤੇ ਬੱਚਾ ਮਿਲਦਾ ਕੋਈ ਇਦਾਂ ਦਾ ਮਿਲਦਾ ਪੁਲਿਸ ਨੂੰ ਤਲਾਹ ਦਿਓ ਠੀਕ ਹੈ ਜੀ ਉਹਦੇ ਘਰ ਦੇ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾ ਸਕੇ 对。Sí.